ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਖੀਰ ਪੂੜੇ ਦੀ ਬਹੁਤ ਹੀ ਟੇਸਟੀ ਤੇ ਹੈਲਥੀ ਰੈਸਪੀ। ਅੱਜ ਆਪਾਂ ਪੰਜਾਬੀ ਸਟਾਈਲ, ਦੇਸੀ ਸਟਾਈਲ ਖੀਰ ਪੂੜੇ ਬਣਾ ਕੇ ਤਿਆਰ ਕਰਾਂਗੇ। ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਸਾਵਣ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਖੀਰ ਪੂੜੇ ਬਣਦੇ ਨੇ ਤੇ ਹਰ ਕੋਈ ਖੁਸ਼ ਹੋ ਕੇ ਖਾਂਦਾ ਹੈ ਤੇ ਬਾਰਿਸ਼ ਦੇ ਦਿਨਾਂ ਦੇ ਵਿੱਚ ਤਾਂ ਹਰ ਕੋਈ ਬਣਾਉਂਦਾ ਹੀ ਬਣਾਉਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਅਗਰ ਰੈਸਪੀ ਦੇਖਣ ਤੋਂ ਪਹਿਲਾਂ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਈ ਹੈ ਜੀ ਇੱਕ ਵੱਡੇ ਸਾਈਜ਼ ਦੀ ਕਟੋਰੀ ਕਣਕ ਦਾ ਆਟਾ। ਕਣਕ ਦਾ ਆਟਾ ਮੈਂ ਛਾਣ ਕੇ ਲਿਆ ਏ ਤੇ ਪੌਣੀ ਕਟੋਰੀ ਮੈਂ ਲਈ ਹੈ ਜੀ ਗੁੜ ਦੀ। ਇੱਕ ਕਟੋਰੀ ਦੇ ਲਈ ਪੌਣੀ ਕਟੋਰੀ ਜਿਹੜੀ ਗੁੜ ਦੀ ਪਰਫੈਕਟ ਹੈ ਜੀ। ਮਿੱਠਾ ਆਪਣਾ ਬਿਲਕੁਲ ਬੈਲੈਂਸ ਹੋਵੇਗਾ। ਅਗਰ ਤੁਸੀਂ ਹੱਦ ਤੋਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਕ ਕਟੋਰੀ ਭਰ ਕੇ ਲੈ ਸਕਦੇ ਹੋ। ਗੁੜ ਨੂੰ ਮੈਂ ਪਾ ਲਿਆ ਏ ਖੁੱਲੇ ਬਰਤਨ ਦੇ ਵਿੱਚ ਤੇ ਜਿੰਨਾ ਇੱਥੇ ਆਪਾਂ ਗੁੜ ਲਿਆ ਏ ਓਨਾ ਹੀ ਇਹਦੇ ਵਿੱਚ ਆਪਾਂ ਪਾਣੀ ਪਾਣਾ ਏ। ਪਾਣੀ ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ ਤੇ ਮਿਕਸ ਕਰਕੇ ਕਵਰ ਕਰਕੇ ਉੱਪਰੋਂ ਫਿਰ ਆਪਾਂ ਗੁੜ ਨੂੰ ਤਿੰਨ ਤੋਂ ਚਾਰ ਘੰਟੇ ਲਈ ਰੱਖ ਦਿਆਂਗੇ ਤੇ ਵਿੱਚ ਵਿੱਚ ਦੀ ਆਪਾਂ ਜ਼ਰੂਰ ਗੁੜ ਨੂੰ ਹਿਲਾਉਂਦੇ ਰਹਿਣਾ ਏ। ਇਸ ਦੇ ਨਾਲ ਆਪਣਾ ਗੁੜ ਆ ਜਿਹੜਾ ਜਲਦੀ ਖੁਰ ਜਾਵੇਗਾ। ਤੁਸੀਂ ਗੁੜ ਨੂੰ ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ ਹੋ। ਅਗਰ ਤੁਸੀਂ ਜਲਦੀ, ਤੁਹਾਡੇ ਕੋਲੇ ਟਾਈਮ ਨਹੀਂ ਹੈਗਾ ਤਾਂ ਤੁਹਾਨੂੰ ਪੂੜੇ ਬਣਾਉਣ ਦੀ ਜਲਦੀ ਹੈ ਤਾਂ ਤੁਸੀਂ ਗੁੜ ਨੂੰ ਉਬਾਲ ਕੇ ਠੰਡਾ ਕਰਕੇ ਵੀ ਵਰਤ ਸਕਦੇ ਹੋ। ਦੂਸਰੀ ਸਾਈਡ ਮੈਂ ਰੱਖੀ ਹੋਈ ਹੈ ਜੀ ਖੀਰ ਬਣਨ ਲਈ। ਤਦ ਤੱਕ ਆਪਣੀ ਖੀਰ ਵੀ ਜਿਹੜੀ ਬਣ ਕੇ ਤਿਆਰ ਹੋ ਜਾਵੇਗੀ। ਖੀਰ ਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਹੀ ਟੇਸਟੀ ਖੀਰ ਬਣ ਕੇ ਤਿਆਰ ਹੋਈ ਸੀ। ਤੁਹਾਨੂੰ ਮੈਂ ਖੀਰ ਦੀ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮੈਂਸ਼ਨ ਕਰ ਦਿਆਂਗੀ। ਚਲੋ ਆਪਾਂ ਚੈੱਕ ਕਰ ਲੈਂਦੇ ਹਾਂ। ਗੁੜ ਆਪਣਾ ਜਿਹੜਾ ਬਿਲਕੁਲ ਘੁਲ ਗਿਆ ਹੈ ਜੀ, ਖੁਰ ਚੁੱਕਾ ਹੈ, ਕੋਈ ਵੀ ਡਲੀ ਨਹੀਂ ਬਚੀ। ਗੁੜ ਵਾਲਾ ਪਾਣੀ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਮੈਂ ਇੱਥੇ ਇੱਕ ਪੌਣੀ ਲਈ ਆ। ਪੌਣੀ ਦੇ ਨੀਚੇ ਖੁੱਲੇ ਬਰਤਨ ਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਛਾਣ ਕੇ ਪਾ ਲੈਣਾ ਹੈ, ਕਿਉਂਕਿ ਗੁੜ ਦੇ ਵਿੱਚ ਕੁਛ ਨਾ ਕੁਛ ਹੁੰਦਾ ਹੈ ਤੇ ਛਾਣ ਕੇ ਉਹ ਆਪਾਂ ਅਲੱਗ ਕਰ ਲੈਣਾ ਹੈ ਤੇ ਨੀਚੇ ਵਾਲਾ ਥੋੜਾ ਜਿਹਾ ਪਾਣੀ ਹੈ ਉਹਦੇ ਵਿੱਚ ਮਿੱਟੀ ਵਗੈਰਾ ਕਿਰਕ ਵਗੈਰਾ ਹੁੰਦੀ ਹੈ, ਉਹ ਆਪਾਂ ਨਹੀਂ ਵਿੱਚ ਪਾਣਾ। ਫਿਰ ਜੋ ਆਪਾਂ ਆਟਾ ਛਾਣ ਕੇ ਰੱਖਿਆ ਹੈ ਜੀ ਕਣਕ ਦਾ, ਉਹ ਆਪਾਂ ਗੁੜ ਵਾਲੇ ਪਾਣੀ ਦੇ ਵਿੱਚ ਪਾ ਲੈਣਾ ਹੈ। ਸਾਰੇ ਆਟੇ ਨੂੰ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੜ ਵਾਲੇ ਪਾਣੀ ਤੇ ਆਟੇ ਨੂੰ ਮਿਕਸ ਕਰ ਲੈਣਾ ਹੈ। ਤੁਹਾਡੇ ਕੋਲੇ ਕੋਈ ਚਮਚਾ ਕੜਛੀ ਹੈਗਾ ਜਾਂ ਇਸ ਤਰ੍ਹਾਂ ਦਾ ਕੋਈ ਹੈਂਡ ਵਿਸਕਰ ਹੈਗਾ, ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਇੱਕ ਸਮੂਥ ਬੈਟਰ ਤਿਆਰ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਂਟਣਾ ਹੈ ਜੀ ਤੇ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਕੋਈ ਵੀ ਗੰਢ ਯਾਨੀ ਕਿ ਕੋਈ ਵੀ ਲੰਪਸ ਨਹੀਂ ਰਹਿਣਾ ਚਾਹੀਦਾ। ਇਸ ਦੇ ਨਾਲ ਜਿਹੜੇ ਤੁਹਾਡੇ ਪੂੜੇ ਆ ਉਹ ਵਧੀਆ ਨਹੀਂ ਬਣਨਗੇ। ਇਸ ਲਈ ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਦੋ ਤੋਂ ਤਿੰਨ ਮਿੰਟ ਪਹਿਲਾਂ ਫੈਂਟਾਂਗੇ।
ਦੋ ਮਿੰਟ ਹੋ ਚੁੱਕੇ ਆ ਜੀ ਮੈਨੂੰ ਫੈਂਟਦੀ ਨੂੰ ਤੇ ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹੀ। ਤੇ ਇੱਥੇ ਮੈਨੂੰ ਜਿਹੜਾ ਬੈਟਰ ਹੈ ਹਾਲੇ ਗਾੜਾ ਲੱਗਦਾ ਹੈ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਾਂਗੇ। ਮੈਂ ਇੱਥੇ ਇੱਕ ਗਲਾਸ ਦਾ ਚੌਥਾ ਹਿੱਸਾ, ਉਹਦੇ ਤੋਂ ਵੀ ਥੋੜਾ ਘੱਟ ਪਾਣੀ ਲਿਆ ਹੈ ਜੀ। ਪਾਣੀ ਪਾ ਕੇ ਫਿਰ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਦੋ ਤੋਂ ਤਿੰਨ ਮਿੰਟ ਫੈਂਟ ਲੈਣਾ। ਇਹਦੇ ਨਾਲ ਆਪਣਾ ਜਿਹੜਾ ਬੈਟਰ ਆ ਬਹੁਤ ਹੀ ਸਮੂਥ ਹੋ ਜਾਵੇਗਾ ਤੇ ਜਿਹੜੇ ਆਪਣੇ ਪੂੜੇ ਆ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਣਗੇ। ਇੱਥੇ ਮੈਂ ਇਹਨੂੰ ਤਿੰਨ ਮਿੰਟ ਫੈਂਟ ਲਿਆ ਤੇ ਤਿੰਨ ਮਿੰਟ ਬਾਅਦ ਦੇਖੋ ਸੇਮ ਇਸੇ ਤਰ੍ਹਾਂ ਦਾ ਆਪਾਂ ਨੂੰ ਘੋਲ ਚਾਹੀਦਾ ਹੈ। ਤੇ ਮੈਂ ਤੁਹਾਨੂੰ ਕੜਛੀ ਦੇ ਨਾਲ ਵੀ ਇੱਕ ਵਾਰ ਹਿਲਾ ਕੇ ਦਿਖਾ ਦਿੰਨੀ ਆ। ਦੇਖੋ ਬੈਟਰ ਆਪਣਾ ਬਿਲਕੁਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਗਾੜਾ ਹੋਣਾ ਚਾਹੀਦਾ। ਬਿਲਕੁਲ ਹੀ ਜਿਸ ਤਰ੍ਹਾਂ ਆਪਾਂ ਚਿੱਲੇ ਦਾ ਜਾਂ ਡੋਸੇ ਦਾ ਬੈਟਰ ਬਣਾਉਂਦੇ ਆ, ਬਿਲਕੁਲ ਉਸੇ ਤਰ੍ਹਾਂ ਦਾ ਆਪਾਂ ਬੈਟਰ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਬਣਾਉਂਦੇ ਆ ਪੂੜੇ। ਤੇ ਪੂੜੇ ਬਣਾਉਣ ਲਈ ਇੱਥੇ ਮੈਂ ਦੋ ਤਵੇ ਲਏ ਆ, ਇੱਕ ਤਵਾ ਲਿਆ ਲੋਹੇ ਦਾ ਤੇ ਇੱਕ ਲਿਆ ਨੌਨ ਸਟਿੱਕੀ। ਪਹਿਲਾਂ ਆਪਾਂ ਲੋਹੇ ਦੇ ਤਵੇ ਦੇ ਉੱਪਰ ਪੂੜੇ ਬਣਾ ਕੇ ਤਿਆਰ ਕਰਾਂਗੇ। ਗੈਸ ਦੀ ਮੈਂ ਮੀਡੀਅਮ ਫਲੇਮ ਔਨ ਕਰ ਲਈ ਸੀ ਤੇ ਤਵਾ ਉੱਪਰ ਰੱਖ ਦਿੱਤਾ ਸੀ ਜੀ। ਤਵਾ ਗਰਮ ਹੋਣ ਤੇ ਜਿਹੜੀ ਮੈਂ ਗੈਸ ਦੀ ਫਲੇਮ ਆ ਲੋ ਕਰ ਦਿੱਤੀ ਆ। ਲੋ ਕਰਕੇ ਉਹਦੇ ਉੱਤੇ ਪਾ ਦਿੱਤਾ ਇੱਕ ਚਮਚ ਸਰੋਂ ਦਾ ਤੇਲ। ਸਰੋਂ ਦਾ ਤੇਲ ਪਾ ਕੇ ਇਹਨੂੰ ਆਪਾਂ ਸਾਰੀਆਂ ਸਾਈਡਾਂ ਨੂੰ ਫੈਲਾ ਦੇਣਾ ਹੈ। ਤੁਸੀਂ ਸਰੋਂ ਦੇ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਵੀ ਵਰਤ ਸਕਦੇ ਹੋ, ਪਰ ਪੁਰਾਣੇ ਟਾਈਮ ਦੇ ਵਿੱਚ ਸਰੋਂ ਦੇ ਤੇਲ ਵਿੱਚ ਹੀ ਬਣਾਉਂਦੇ ਸੀ ਪੂੜੇ। ਫਿਰ ਆਪਾਂ ਇੱਕ ਕੜਛੀ ਬੈਟਰ ਇਸ ਤਰ੍ਹਾਂ ਭਰ ਕੇ ਜੀ ਸਾਈਡਾਂ ਤੋਂ ਫੈਲਾਉਣਾ ਹੈ, ਬਿਲਕੁਲ ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਫੈਲਾ ਰਹੀ ਹਾਂ। ਸਾਈਡਾਂ ਤੋਂ ਫੈਲਾਉਂਦੇ ਹੋਏ ਆਪਾਂ ਇੱਥੇ ਇੱਕ ਪਤਲਾ ਜਿਸ ਤਰ੍ਹਾਂ ਆਪਣੀ ਰੋਟੀ ਹੁੰਦੀ ਹੈ ਉਸ ਤਰ੍ਹਾਂ ਦਾ ਪੂੜਾ ਆਪਾਂ ਬਣਾਉਣਾ ਹੈ। ਬੈਟਰ ਉਸੇ ਤਰ੍ਹਾਂ ਆਪਾਂ ਫੈਲਾਉਣਾ ਹੈ। ਉੱਪਰਲੀ ਸਾਈਡ ਜਦੋਂ ਸੁੱਕ ਜਾਵੇ, ਉੱਪਰੋਂ ਜਿਹੜਾ ਪੂੜਾ ਹੈ ਡਰਾਈ ਹੋ ਜਾਵੇ ਤੇ ਉਦੋਂ ਆਪਾਂ ਇਹਦੇ ਤੇ ਪਾਣਾ ਹੈ ਦੋ ਤੋਂ ਤਿੰਨ ਬੂੰਦਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਪਾ ਕੇ ਆਪਾਂ ਸਾਰੇ ਪੂੜੇ ਦੇ ਉੱਪਰ ਲਗਾ ਦੇਣਾ ਹੈ, ਯਾਨੀ ਕਿ ਫੈਲਾ ਦੇਣਾ ਹੈ। ਤੇ ਫਿਰ ਆਪਾਂ ਪੂੜੇ ਦੀ ਦੂਸਰੀ ਸਾਈਡ ਪਲਟ ਦੇਣੀ ਹੈ। ਇਸੇ ਤਰ੍ਹਾਂ ਸਾਈਡ ਪਲਟ ਪਲਟ ਕੇ ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ, ਰੋਟੀ ਸੇਕਦੇ ਹਾਂ, ਉਸੇ ਤਰ੍ਹਾਂ ਆਪਾਂ ਪੂੜੇ ਨੂੰ ਸੇਕ ਦੇਣਾ ਹੈ, ਯਾਨੀ ਕਿ ਪੂੜੇ ਨੂੰ ਆਪਾਂ ਸੇਕ ਲੈਣਾ। ਇਸ ਦੇ ਨਾਲ ਜਿਹੜਾ ਆਪਣਾ ਬਹੁਤ ਹੀ ਟੇਸਟੀ ਤੇ ਨਰਮ ਪੂੜਾ ਬਣ ਕੇ ਤਿਆਰ ਹੋਵੇਗਾ। ਤੁਹਾਨੂੰ ਮੈਂ ਇੱਕ ਪੂੜਾ ਹੋਰ ਵੀ ਬਣਾ ਕੇ ਦਿਖਾਉਣੀ ਆ। ਤੁਸੀਂ ਸਰੋਂ ਦੇ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਵੀ ਪਾ ਸਕਦੇ ਹੋ। ਸਰੋਂ ਦਾ ਤੇਲ ਪਾ ਕੇ ਜੀ ਫਿਰ ਆਪਾਂ ਫੈਲਾ ਦੇਣਾ ਹੈ ਤੇ ਫਿਰ ਇੱਕ ਕੜਛੀ ਭਰ ਕੇ ਬੈਟਰ ਦੀ ਤੇ ਆਪਾਂ ਇਸ ਤਰ੍ਹਾਂ ਇਹਨੂੰ ਸਾਈਡਾਂ ਤੋਂ ਫੈਲਾਣਾ ਹੈ। ਤੇ ਆਪਾਂ ਇੱਕੋ ਜਿਹਾ ਰੋਟੀ ਦੀ ਤਰ੍ਹਾਂ ਜਿਸ ਤਰ੍ਹਾਂ ਆਪਣੀ ਰੋਟੀ ਗੋਲ ਹੁੰਦੀ ਆ ਆਪਾਂ ਉਸੇ ਤਰ੍ਹਾਂ ਕਰ ਦੇਣਾ ਹੈ। ਫਿਰ ਪੂੜੇ ਦੀ ਉੱਪਰਲੀ ਸਾਈਡ ਆ ਜਿਹੜਾ ਉਹ ਜਦੋਂ ਡਰਾਈ ਹੋ ਜਾਵੇ, ਇਸ ਤਰ੍ਹਾਂ ਸੁੱਕ ਜਾਵੇ, ਫਿਰ ਥੋੜਾ ਜਿਹਾ ਸਰੋਂ ਦਾ ਤੇਲ ਲਗਾਉਣਾ ਹੈ ਤੇ ਫਿਰ ਬਰੱਸ਼ ਜਾਂ ਚਮਚ ਦੇ ਨਾਲ ਸਾਰੇ ਪੂੜੇ ਦੇ ਉੱਪਰ ਲਗਾ ਦੇਣਾ ਹੈ, ਫੈਲਾ ਦੇਣਾ ਹੈ।
ਫੈਲਾ ਕੇ ਜੀ ਫਿਰ ਆਪਾਂ ਇਹਨੂੰ ਚਮਟੇ ਜਾਂ ਖੁਰਚ ਦੇ ਦੇ ਨਾਲ ਇਸ ਤਰ੍ਹਾਂ ਪਲਟ ਦੇਣਾ ਹੈ। ਪਲਟ ਕੇ ਫਿਰ ਆਪਾਂ ਇਸ ਤਰ੍ਹਾਂ ਰੋਟੀ ਦੇ ਤਰ੍ਹਾਂ ਪਲਟ ਪਲਟ ਕੇ ਸੇਕ ਲੈਣਾ ਹੈ ਤੇ ਆਪਣੇ ਬਹੁਤ ਹੀ ਟੇਸਟੀ ਪੂੜੇ ਬਣ ਕੇ ਤਿਆਰ ਹੁੰਦੇ ਆ। ਜ਼ਰੂਰ ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖਿਓ। ਇੱਕ ਪੂੜਾ ਤੁਹਾਨੂੰ ਮੈਂ ਨਾਨ ਸਟਿੱਕੀ ਪੈਨ ਤੇ ਵੀ ਸੇਕ ਕੇ ਦਿਖਾਉਣੀ ਆ। ਨਾਨ ਸਟਿੱਕੀ ਪੈਨ ਤੇ ਅਗਰ ਤੁਸੀਂ ਬਿਨਾਂ ਤੇਲ ਬਣਾਓਗੇ ਤਾਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ, ਪਰ ਫਿਰ ਵੀ ਮੈਂ ਦੋ ਤੋਂ ਤਿੰਨ ਬੂੰਦਾਂ ਸਰੋਂ ਦਾ ਤੇਲ ਪਾਇਆ ਤੇ ਫਿਰ ਉਹਨੂੰ ਫੈਲਾ ਦਿੱਤਾ। ਫੈਲਾ ਕੇ ਇੱਕ ਕੜਛੀ ਭਰ ਕੇ ਮੈਂ ਬੈਟਰ ਪਾ ਦਿੱਤਾ ਹੈ ਤੇ ਜਿਸ ਤਰ੍ਹਾਂ ਆਪਾਂ ਡੋਸਾ ਫੈਲਾਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਆਪਾਂ ਇਹ ਬੈਟਰ ਨੂੰ ਫੈਲਾ ਦੇਣਾ। ਨਾਨ ਸਟਿੱਕੀ ਪੈਨ ਤੇ ਪੂੜੇ ਬਣਾਉਣੇ ਬਹੁਤ ਹੀ ਆਸਾਨ ਆ। ਅਗਰ ਤੁਸੀਂ ਨਹੀਂ ਫੈਲਾਓਗੇ ਤਾਂ ਤਵਾ ਟੇਢਾ ਕਰਕੇ ਵੀ ਤੁਸੀਂ ਸਾਈਡਾਂ ਨੂੰ ਇੱਕੋ ਜਿਹਾ ਕਰ ਸਕਦੇ ਹੋ। ਫਿਰ ਆਪਾਂ ਸਰੋਂ ਦਾ ਤੇਲ ਲਗਾ ਦਿੱਤਾ ਹੈ ਜੀ। ਜਦੋਂ ਆਪਣਾ ਪੂੜਾ ਉੱਪਰੋਂ ਡਰਾਈ ਹੋ ਗਿਆ ਹੈ ਤੇ ਫਿਰ ਆਪਾਂ ਇਹਨੂੰ ਪਲਟ ਲੈਣਾ ਹੈ। ਸਰੋਂ ਦਾ ਤੇਲ ਲਗਾ ਕੇ ਫੈਲਾਉਣ ਤੋਂ ਬਾਅਦ ਹੀ ਆਪਾਂ ਪਲਟਣਾ ਹੈ ਜੀ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ। ਤੇ ਦੇਖੋ ਆਪਣਾ ਬਹੁਤ ਹੀ ਵਧੀਆ ਪੂੜਾ ਦਿਖ ਰਿਹਾ ਹੈ ਤੇ ਇਸੇ ਤਰ੍ਹਾਂ ਦੋਨੋਂ ਸਾਈਡਾਂ ਪਲਟ ਪਲਟ ਕੇ ਆਪਾਂ ਪੂੜੇ ਨੂੰ ਸੇਕ ਲੈਣਾ ਹੈ। ਦੇਖੋ ਆਪਣਾ ਬਹੁਤ ਹੀ ਟੇਸਟੀ ਪੂੜਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਆ ਤੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਵਾਂਗੀ ਤੇ ਤੁਹਾਨੂੰ ਮੈਂ ਫੋਲਡ ਕਰਕੇ ਵੀ ਦਿਖਾਵਾਂਗੀ। ਬਹੁਤ ਹੀ ਟੇਸਟੀ ਪੂੜੇ ਬਣ ਕੇ ਤਿਆਰ ਹੁੰਦੇ ਆ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀ ਵਧੀਆ ਲੱਗਦੀਆਂ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਦੇਖੋ ਬਹੁਤ ਹੀ ਸੌਫਟ ਤੇ ਨਰਮ ਪੂੜਾ ਬਣ ਕੇ ਤਿਆਰ ਹੋਇਆ ਤੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਸਾਰੇ ਬਹੁਤ ਖੁਸ਼ ਹੋ ਕੇ ਖਾਣਗੇ ਤੇ ਤੁਹਾਡੀ ਤਾਰੀਫ ਵੀ ਕਰਨਗੇ। ਇਸੇ ਤਰ੍ਹਾਂ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ।
ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇਸ ਦੇ ਨਾਲ ਬਹੁਤ ਜ਼ਿਆਦਾ ਮੋਟੀਵੇਸ਼ਨ ਵੀ ਮਿਲਦੇ ਆ ਮਿਲਦੀ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਸੋ ਡਿਲੀਸ਼ੀਅਸ ਰੈਸਪੀ, ਡਿਲੀਸ਼ੀਅਸ ਵੀਡੀਓ ਦੇ ਨਾਲ। ਤਦ ਤੱਕ ਲਈ thank you so much, bye bye.